ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਵਿਸ਼ਵ ਦੇ ਇਤਿਹਾਸ ਨੂੰ ਜਦ ਅਸੀਂ ਫਰੋਲਦੇ ਹਾਂ ਤਾਂ ਸਿੱਖ ਇਤਿਹਾਸ ਇੱਕ ਇਹੋ ਜਿਹਾ ਹੈ ਜਿਸ ਦਾ ਹਰ ਪੰਨਾ ਲਹੂ ਨਾਲ ਭਿੱਜਿਆ ਹੈ। ਹਰ ਪੰਨੇ ਤੇ ਦਿਲ ਨੂੰ ਝੰਜੋੜ ਕੇ ਅਤੇ ਖੂਨ ਵਿੱਚ ਜੋਸ਼ ਭਰਨ ਵਾਲੀ ਇੱਕ ਨਵੀਂ ਦਾਸਤਾਂ। ਸਿੱਖੀ ਵਿੱਚ ਸੀਸ ਤਲੀ ਤੇ ਰੱਖ ਕੇ ਜ਼ਬਰ ਨਾਲ ਟੱਕਰ ਲੈਣੀ, ਰੰਬੀਆਂ ਨਾਲ ਖੋਪੜ ਲਹਾਉਣਾ, ਦੁੱਧ ਮੂਹੇ ਬੱਚਿਆਂ ਦੇ ਸਿਰਾਂ ਦੇ ਹਾਰ ਗਲ ਵਿੱਚ ਪਾ ਕੇ ਸਿਰੜ ਅਤੇ ਸਬਰ ਨਾ ਹਾਰਨਾ, ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਆਮ ਗੱਲ ਨਹੀਂ। ਖਾਲਸੇ ਨੇ ਗੁਰੂ ਸ਼ਬਦ ਦੀ ਓਟ ਵਿੱਚ ਹਰ ਜਾਬਰ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕੀ ਹੈ ਅਤੇ ਜ਼ਿੰਦਾ ਦਿਲੀ ਨਾਲ ਮੁਕਾਬਲਾ ਕੀਤਾ ਹੈ। ਜਿੱਥੇ ਖਾਲਸਾ ਨੇ ਹੱਕਾਂ ਦੀ ਲੜਾਈ ਲੜੀ ਹੈ, ਉੱਥੇ ਹੀ ਗੁਰਧਾਮਾਂ ਦੀ ਮਾਨ ਮਰਿਆਦਾ ਨੂੰ ਬਰਕਰਾਰ ਰੱਖਣ ਲਈ ਵੀ ਸੰਘਰਸ਼ ਛੇੜਿਆ ਹੈ। ਇਸੇ ਹੀ ਕੜੀ ਵਿੱਚ ਅੱਜ ਅਸੀਂ ਗੱਲ ਕਰਾਂਗੇ ਮੋਰਚਾ ਗੁਰੂ ਕਾ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ। ਇਹਨਾਂ ਸੰਘਰਸ਼ਾਂ ਵਿੱਚੋਂ ਹੀ ਗੁਰਦੁਆਰਾ ਪ੍ਰਬੰਧਕ ਸੁਧਾਰ ਲਹਿਰ ਦਾ ਜਨਮ ਹੋਇਆ ਹੈ, ਜਿਸ ਰਾਹੀਂ ਮਹੰਤਾਂ ਦੇ ਹੱਥਾਂ ਵਿੱਚੋਂ ਗੁਰਦੁਆਰਿਆਂ ਦਾ ਪ੍ਰਬੰਧ ਪ੍ਰਬੰਧਕਾਂ ਦੇ ਹੱਥ ਵਿੱਚ ਆਇਆ। ਉੱਨੀਵੀਂ ਸਦੀ ਵਿੱਚ ਅੰਗਰੇਜ਼ਾਂ ਨੇ ਆਪਣੀ ਸੱਤਾ ਨੂੰ ਕਾਇਮ ਰੱਖਣ ਲਈ ਗੁਰਧਾਮਾਂ ਨੂੰ ਢਾਹ ਲਾਉਣੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਸਿੱਖ ਸ਼ਕਤੀ ਦੇ ਸਰੋਤ ਗੁਰਦੁਆਰੇ ਸਾਹਿਬਾਨਾਂ ਦੀ ਮਰਿਆਦਾ ਨੂੰ ਭੰਗ ਕਰਨ ਲਈ ਮਹੰਤਾਂ ਨੂੰ ਆਪਣੇ ਨਾਲ ਰਲਾ ਲਿਆ। ਭ੍ਰਿਸ਼ਟ ਹੋ ਚੁੱਕੇ ਮਹੰਤ ਹਰ ਉਹ ਕਾਰਜ ਗੁਰਦੁਆਰਾ ਸਾਹਿਬਾਨਾਂ ਵਿੱਚ ਕਰ ਰਹੇ ਸਨ ਜੋ ਕਿ ਸਿੱਖ ਮਾਨ ਮਰਿਆਦਾ ਦੇ ਖਿਲਾਫ ਸੀ। ਇਹ ਸਭ ਸਿੱਖਾਂ ਨੂੰ ਨਾਗਵਾਰ ਸੀ। ਉਹਨਾਂ ਨੇ ਮਹੰਤਾਂ ਦੇ ਖਿਲਾਫ ਮੋਰਚਾ ਖੋਲ੍ਹਣ ਲਈ ਕਮਰ ਕੱਸ ਲਈ। ਗੁਰੂ ਕਾ ਬਾਗ ਮੋਰਚਾ ਅਕਾਲੀ ਲਹਿਰ ਦਾ ਅਹਿਮ ਹਿੱਸਾ ਸੀ। ਅੰਮ੍ਰਿਤਸਰ ਸਾਹਿਬ ਤੋਂ ਪੱਚੀ ਕਿਲੋਮੀਟਰ ਦੂਰ ਕੂਕੇਵਾਲੀ ਪਿੰਡ ਵਿੱਚ ਗੁਰੂ ਅਰਜਨ ਪਾਤਸ਼ਾਹ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਮਹੰਤ ਸੁੰਦਰ ਦਾਸ ਕੋਲ ਸੀ, ਜੋ ਕਿ ਅੱਤ ਦਾ ਦੁਰਾਚਾਰੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਰਦਾਰ ਕਰਤਾਰ ਸਿੰਘ ਛੱਬਰ ਅਤੇ ਸਰਦਾਰ ਦਾਨ ਸਿੰਘ ਵਿਛੋਹਾ ਗੁਰੂ ਕੇ ਬਾਗ ਵਿਖੇ ਜੱਥਾ ਲੈ ਕੇ ਪਹੁੰਚਦੇ ਹਨ। ਮਹੰਤ ਸੁੰਦਰ ਦਾਸ ਨੂੰ ਜਦ ਤਾੜਨਾ ਮਿਲਦੀ ਹੈ ਤਾਂ ਉਸਨੇ ਅੰਮ੍ਰਿਤ ਛਕ ਲਿਆ, ਪਰ ਉਸ ਦੇ ਅੰਦਰ ਦੀ ਸ਼ੈਤਾਨ ਵਤੀਰੀ ਉਸੇ ਤਰ੍ਹਾਂ ਹੀ ਰਹੀ। ਤੇਈ ਅਗਸਤ ਸੰਨ ਉੱਨੀ ਸੌ ਇੱਕੀ ਨੂੰ ਸਰਦਾਰ ਦਾਨ ਸਿੰਘ ਵਿਛੋਹਾ ਨੇ ਗੁਰੂ ਕੇ ਬਾਗ ਵਿਖੇ ਦੀਵਾਨ ਸਜਾ ਕੇ ਸਾਰਾ ਪ੍ਰਬੰਧ ਪੰਥ ਦੇ ਅਧੀਨ ਕਰ ਲਿਆ। ਮਹੰਤ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ। ਪ੍ਰਸ਼ਾਸਨ ਨੇ ਉਸ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਪੰਜ ਅਕਾਲੀ ਸਿੰਘਾਂ ਨੂੰ ਰੱਖ ਕੇ ਪੁਲਿਸ ਤਾਇਨਾਤ ਕਰ ਦਿੱਤੀ, ਜਿਸ ਨੂੰ ਕਿ ਬਾਅਦ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਬਾਅ ਹੇਠ ਆ ਕੇ ਉਠਾ ਲਿਆ ਗਿਆ। ਸਾਰਾ ਪ੍ਰਬੰਧ ਬੜੇ ਹੀ ਸੁਚਾਰੂ ਢੰਗ ਨਾਲ ਚੱਲਣਾ ਸ਼ੁਰੂ ਹੋ ਗਿਆ। ਦੀਵਾਨ ਸਜਾਏ ਜਾਣ ਲੱਗ ਪਏ ਅਤੇ ਗੁਰੂ ਕਾ ਲੰਗਰ ਅਟੁੱਟ ਵਰਤਣ ਲੱਗ ਪਿਆ। ਗੁਰੂ ਘਰ ਦਾ ਪ੍ਰਬੰਧ ਦੇਣ ਦੇ ਬਾਵਜੂਦ ਸੁੰਦਰ ਦਾਸ ਜੋ ਸੀ ਗੁਰਦੁਆਰੇ ਦੀ ਜ਼ਮੀਨ ਤੇ ਬਾਗ ਵਿੱਚ ਕਬਜ਼ਾ ਕਰ ਰੱਖਿਆ ਸੀ। ਗੁਰਦੁਆਰਾ ਸਾਹਿਬ ਵਿੱਚ ਪੱਕਦੇ ਲੰਗਰ ਲਈ ਨਿੱਤ ਦੀ ਕਿਰਿਆ ਅਨੁਸਾਰ ਸਿੰਘ ਲੱਕੜਾਂ ਲੈਣ ਲਈ ਬਾਗ ਵਿੱਚ ਜਾਂਦੇ ਸਨ।
ਮਹੰਤ ਦੇ ਕਹਿਣ ਤੇ ਅੰਗਰੇਜ਼ ਪੁਲਿਸ ਨੇ ਨੌਂ ਅਗਸਤ ਉੱਨੀ ਸੌ ਬਾਈ ਨੂੰ ਉਹਨਾਂ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਛੇ-ਛੇ ਮਹੀਨੇ ਦੀ ਸਜ਼ਾ ਦੇ ਦਿੱਤੀ। ਸਿੱਖਾਂ ਨੇ ਲੰਗਰ ਲਈ ਲੱਕੜਾਂ ਲਿਜਾਣੀਆਂ ਉਸੇ ਤਰ੍ਹਾਂ ਹੀ ਜਾਰੀ ਰੱਖੀਆਂ ਅਤੇ ਗ੍ਰਿਫਤਾਰੀਆਂ ਲਈ ਆਪਣੇ ਆਪ ਨੂੰ ਪੇਸ਼ ਕਰਨ ਲੱਗ ਪਏ। ਪਹਿਲਾਂ ਕੁਝ ਦਿਨ ਪੰਜ ਸਿੰਘ ਰੋਜ਼ਾਨਾ ਜਾਂਦੇ ਅਤੇ ਗ੍ਰਿਫਤਾਰੀਆਂ ਦਿੰਦੇ, ਪਰ ਪਿੱਛੋਂ ਹੀ ਇਹਨਾਂ ਦੀ ਗਿਣਤੀ ਇਸੇ ਤਰ੍ਹਾਂ ਹੀ ਵਧਣੀ ਸ਼ੁਰੂ ਹੋ ਗਈ। ਮੋਰਚਾ ਸ਼ੁਰੂ ਹੋ ਗਿਆ ਅਤੇ ਹਰ ਰੋਜ਼ ਸੌ ਸਿੰਘਾਂ ਦਾ ਜੱਥਾ ਗ੍ਰਿਫਤਾਰੀ ਲਈ ਪਹੁੰਚਣ ਲੱਗ ਪਿਆ। ਮੋਰਚੇ ਵਿੱਚ ਸਿੱਖਾਂ ਦਾ ਵਧਦਾ ਉਤਸ਼ਾਹ ਵੇਖ ਕੇ ਸਰਕਾਰ ਨੇ ਇਸ ਨੂੰ ਸਿਆਸੀ ਲਹਿਰ ਦੇ ਐਲਾਨ ਹੀ ਕੇ ਬੇਹੱਦ ਹੀ ਸਖਤੀ ਕਰ ਦਿੱਤੀ। ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਸਿਰ ਮੱਥੇ ਮੰਨਦਿਆਂ ਸਿੱਖ ਤਖਤ ਸਾਹਿਬ ਤੇ ਅਰਦਾਸ ਕਰਦੇ ਅਤੇ ਸ਼ਾਂਤਮਈ ਰਹਿ ਕੇ ਗੁਰੂ ਕੇ ਬਾਗ ਵਿੱਚ ਪਹੁੰਚਦੇ। ਮੌਕੇ ਦੇ ਅਫਸਰ ਨੇ ਇਹਨਾਂ ਮੋਰਚੇ ਵਿੱਚ ਸ਼ਾਮਲ ਹੋਏ ਸਿੱਖਾਂ ਨਾਲ ਤਸ਼ੱਦਦ ਕਰਨੀ ਸ਼ੁਰੂ ਕਰ ਦਿੱਤੀ। ਅਕਾਲੀ ਸਿੱਖਾਂ ਨੂੰ ਡਾਂਗਾਂ ਨਾਲ ਉਦੋਂ ਤੱਕ ਕੁੱਟਿਆ ਜਾਂਦਾ ਜਦੋਂ ਤੱਕ ਕਿ ਉਹ ਬੇਹੋਸ਼ ਨਾ ਹੋ ਜਾਂਦੇ ਅਤੇ ਮੁੜ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ। ਇਸ ਤਸ਼ੱਦਦ ਬਾਰੇ ਦੇਸੀ ਤੇ ਵਿਦੇਸ਼ੀ ਮੀਡੀਆ ਵਿੱਚ ਖਬਰਾਂ ਛਪਣ ਲੱਗ ਪਈਆਂ। ਈਸਾਈ ਮਿਸ਼ਨਰੀ ਸੀ ਐਫ ਐਂਡਰਿਊ ਨੇ ਤਸ਼ੱਦਦ ਨੂੰ ਹੁੰਦਾ ਦੇਖਿਆ ਤਾਂ ਗਵਰਨਰ ਨੂੰ ਲਿਖ ਕੇ ਭੇਜਿਆ ਕਿ ਇੱਥੇ ਹਰ ਰੋਜ਼ ਸੈਂਕੜੇ ਹੀ ਲੋਕ ਸੂਲੀ ਚੜ੍ਹਾਏ ਜਾ ਰਹੇ ਹਨ। ਐਂਡਰਿਊ ਦੇ ਕਹਿਣ ਤੇ ਗਵਰਨਰ ਐਡਵਰਡ ਮੈਕਲਾਗਨ ਨੇ ਗੁਰੂ ਕੇ ਬਾਗ ਵਿੱਚ ਆ ਪਹੁੰਚਿਆ ਅਤੇ ਜ਼ੁਲਮ ਬੰਦ ਕਰਨ ਦਾ ਹੁਕਮ ਦਿੱਤਾ, ਪਰ ਗ੍ਰਿਫਤਾਰੀਆਂ ਜਾਰੀ ਰਹੀਆਂ। ਸਤਾਰਾਂ ਨਵੰਬਰ ਸੰਨ ਉੱਨੀ ਸੌ ਬਾਈ ਤੱਕ ਲਗਭਗ ਪੰਜ ਹਜ਼ਾਰ ਦੇ ਕਰੀਬ ਅਕਾਲੀ ਸਿੰਘ ਗ੍ਰਿਫਤਾਰ ਹੋ ਕੇ ਜੇਲ੍ਹਾਂ ਵਿੱਚ ਸੁੱਟੇ ਜਾ ਚੁੱਕੇ ਸਨ। ਗ੍ਰਿਫਤਾਰੀਆਂ ਲਈ ਤਿਆਰ ਹੋਏ ਸਿੱਖਾਂ ਦਾ ਲੰਬਾ ਕਾਫਲਾ ਦੇਖ ਕੇ ਅੰਗਰੇਜ਼ ਸਰਕਾਰ ਨੇ ਸਮਝੌਤੇ ਦਾ ਰਾਹ ਲੱਭਿਆ। ਰਿਟਾਇਰਡ ਇੰਜੀਨੀਅਰ ਸਰ ਗੰਗਾ ਰਾਮ ਲਾਹੌਰ ਦੇ ਮਹੰਤ ਕੋਲੋਂ ਜ਼ਮੀਨ ਠੇਕੇ ਤੇ ਲੈ ਲਈ ਅਤੇ ਸਰਕਾਰ ਨੂੰ ਲਿਖ ਕੇ ਦੇ ਦਿੱਤਾ ਕਿ ਉਸ ਨੂੰ ਸਿੱਖਾਂ ਵੱਲੋਂ ਗੁਰੂ ਕੇ ਲੰਗਰ ਲਈ ਬਾਗ ਵਿੱਚੋਂ ਲੱਕੜਾਂ ਲਿਜਾਣ ਦਾ ਕੋਈ ਵੀ ਇਤਰਾਜ਼ ਨਹੀਂ ਹੋਏਗਾ। ਇਉਂ ਅਠਾਰਾਂ ਨਵੰਬਰ ਉੱਨੀ ਸੌ ਬਾਈ ਨੂੰ ਇਹ ਮੋਰਚਾ ਫਤਿਹ ਹੋ ਗਿਆ। ਇਹ ਇੱਕ ਅਨੋਖੀ ਦਾਸਤਾਂ ਹੈ ਜਿਸ ਨੂੰ ਕਿ ਭੁਲਾਇਆ ਨਹੀਂ ਜਾ ਸਕਦਾ। ਖਾਲਸੇ ਨੇ ਅੰਗਰੇਜ਼ਾਂ ਦੇ ਜ਼ੁਲਮ ਨੂੰ ਜਿਵੇਂ ਝੱਲਿਆ ਹੈ, ਉਹ ਵਾਕਈ ਹੀ ਆਪਣੇ ਆਪ ਵਿੱਚ ਇੱਕ ਵਿਲੱਖਣ ਮਿਸਾਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।